ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ। ਦੋਸਤੋ, ਆਪਾਂ ਇਤਿਹਾਸ ਦੇ ਹਰ ਦੌਰ ਦੇ ਵਿੱਚ ਧਰਮ ਦੇ ਨਾਮ ਤੇ ਦੂਜਿਆਂ ਤੇ ਕੀਤੇ ਗਏ ਜ਼ਬਰ ਜ਼ੁਲਮ ਦੀਆਂ ਕਹਾਣੀਆਂ ਆਮ ਸੁਣਦੇ ਆਏ ਹਾਂ, ਪਰੰਤੂ ਅਸਲ 'ਚ ਵਿਗਿਆਨ ਦੀ ਤਰੱਕੀ ਦੇ ਨਾਮ ਤੇ ਮਨੁੱਖਾਂ ਉੱਪਰ ਵਧੇਰੇ ਤਸ਼ੱਦਦ ਹੋਇਆ। ਉਂਝ ਇਹ ਗੱਲ ਵੱਖਰੀ ਹੈ ਕਿ ਵਿਗਿਆਨ ਜਾਂ ਤਕਨਾਲੋਜੀ ਦੇ ਵਿਕਾਸ ਦੀ ਆੜ ਦੇ ਵਿੱਚ ਅਜਿਹਾ ਹਰੇਕ ਕਾਰਨਾਮਾ ਗੁਪਤ ਪ੍ਰਯੋਗਸ਼ਾਲਾਵਾਂ ਅੰਦਰ ਹੀ ਬੈਠ ਕੇ ਕੀਤਾ ਗਿਆ, ਲੇਕਿਨ ਕਈ ਵਾਰੀ ਇਹਨਾਂ ਲੈਬਸ 'ਚ ਹੋਣ ਵਾਲੇ ਕਾਰਨਾਮੇ ਜਿਹੜੇ ਨੇ ਉਹ ਬੰਦੇ ਨੂੰ ਝੰਜੋੜ ਕੇ ਰੱਖ ਦਿੰਦੇ ਨੇ। ਅਜਿਹਾ ਹੀ ਇੱਕ ਰੂਹ ਕੰਬਾਊ ਵਿਗਿਆਨਿਕ ਪ੍ਰਯੋਗ ਨੌਂ ਸਾਲ ਚੱਲਦਾ ਰਿਹਾ ਚੀਨ ਅੰਦਰ ਬਣੀ ਜਪਾਨੀ ਲੈਬ ਸੱਤ ਸੌ ਇਕੱਤੀ, ਲੈਬ ਸੱਤ ਸੌ ਇਕੱਤੀ ਦੇ ਅੰਦਰ। ਸੋ ਦੋਸਤੋ, ਸਵਾਗਤ ਹੈ ਸਾਰੇ ਵੀਰਾਂ ਦਾ ਸਾਡੇ ਫੇਸਬੁੱਕ ਪੇਜ Adrishyam ਨੂੰ ਤੇ ਸਾਡੇ YouTube channel Adrishyam (ਪੰਜਾਬੀ) ਨੂੰ ਸਬਸਕ੍ਰਾਈਬ ਕਰ ਲਓ ਜਲਦੀ ਤੋਂ ਜਲਦੀ ਵੀਰੋ। ਦੋਸਤੋ, ਆਪਾਂ ਅਕਸਰ ਆਪਣੇ ਪ੍ਰੋਗਰਾਮਾਂ ਦੇ ਵਿੱਚ ਦੁਨੀਆ ਅੰਦਰ ਹੋਣ ਵਾਲੇ ਅਨੈਤਿਕ ਪ੍ਰਯੋਗਾਂ ਦੀ ਗੱਲ ਕਰਦੇ ਹਾਂ, ਪਰ ਆਪਾਂ ਹਮੇਸ਼ਾ ਹੀ ਇਸ ਇਹਨਾਂ ਖਾਸ ਪ੍ਰਯੋਗਾਂ ਬਾਰੇ ਗੱਲ ਕਰਨ ਤੋਂ ਪਰਹੇਜ਼ ਕੀਤਾ। ਹਾਲਾਂਕਿ ਆਪਾਂ ਹੋਰ ਅਨੈਤਿਕ ਪ੍ਰਯੋਗਾਂ ਦੀ ਗੱਲ ਕੀਤੀ, ਪਰ ਇਸ ਸੱਤ ਸੌ ਇਕੱਤੀ ਲੈਬ ਵਾਲੇ ਪ੍ਰਯੋਗ ਦੇ ਬਾਰੇ ਹਮੇਸ਼ਾ ਮੈਂ ਪਰਹੇਜ਼ ਕੀਤਾ ਦੋਸਤੋ। ਉਹ ਇਸ ਕਰਕੇ ਇਹ ਪ੍ਰਯੋਗ ਇੰਨਾ ਘਿਨਾਉਣਾ ਤੇ ਦਿਲ ਦਹਿਲਾਊ ਹੈ ਕਿ ਇਹ ਮੇਰੀ ਇਸ ਟਾਈਮ ਸਭ ਨੂੰ ਨਿੱਜੀ ਬੇਨਤੀ ਹੈ ਕਿ ਨਰਮ ਦਿਲ ਇਨਸਾਨ ਇਹਨੂੰ ਨਾ ਹੀ ਵੇਖਣ, ਨਹੀਂ ਤਾਂ ਉਹਨਾਂ ਨੂੰ ਬਹੁਤ ਹੀ ਅਤਿਅੰਤ ਪੀੜਾ ਦਾ ਅਨੁਭਵ ਹੋਊਗਾ। ਤੁਸੀਂ ਮਨੁੱਖੀ ਜ਼ੁਲਮ ਦੀ ਅਜਿਹੀ ਕਹਾਣੀ ਕਦੇ ਨਹੀਂ ਸੁਣੀ ਹੋਣੀ ਦੋਸਤੋ। ਇਹਨਾਂ ਪ੍ਰਯੋਗਾਂ ਦੇ ਨਤੀਜੇ ਵਜੋਂ ਚਾਰ ਲੱਖ ਦੇ ਕਰੀਬ ਲੋਕ ਬੜੀ ਹੀ ਦਰਦਨਾਕ ਤੇ ਖੌਫਨਾਕ ਮੌਤ ਮਰੇ। ਸੋ ਦੋਸਤੋ, ਪਹਿਲੇ ਵਿਸ਼ਵ ਯੁੱਧ ਦੇ ਵਿੱਚ ਜ਼ਿਆਦਾ ਜੈਵਿਕ ਤੇ ਰਸਾਇਣਿਕ ਹਥਿਆਰਾਂ ਦੀ ਵਰਤੋਂ ਹੋਈ। ਹਰੇਕ ਕਿਹਾ ਜਾਂਦਾ ਵੀ ਜਿਹੜਾ ਤੀਜਾ ਗ੍ਰਨੇਡ ਕਿਸੇ ਫੌਜੀ ਦੇ ਕੋਲ, ਜਿਹੜੀਆਂ ਗੋਲੀਆਂ ਤੇ ਗ੍ਰਨੇਡ ਹੁੰਦੇ ਨੇ, ਹਰ ਤੀਜਾ ਗ੍ਰਨੇਡ ਜਿਹੜਾ ਹੁੰਦਾ ਸੀ ਉਹ ਕੈਮੀਕਲਾਂ ਦੇ ਨਾਲ ਭਰਿਆ ਹੋਇਆ ਹੁੰਦਾ ਸੀਗਾ। ਹੋਇਆ ਕੀ ਕਿ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਸੰਸਾਰ ਭਰ ਦੇ ਦੇਸ਼ਾਂ ਨੇ ਕੁਝ ਜੰਗ ਯੁੱਧ ਦੇ ਅਸੂਲ ਨਿਸ਼ਚਿਤ ਕਰਨ ਦੇ ਲਈ ਇੱਕ ਸਮਝੌਤਾ ਕੀਤਾ, ਜਿਹਨੂੰ ਦੁਨੀਆ ਭਰ ਦੇ ਵਿੱਚ ਜਨੇਵਾ ਸਮਝੌਤੇ ਦੇ ਤੌਰ ਤੇ ਜਾਣਿਆ ਜਾਂਦਾ। ਉੱਨੀ ਸੌ ਪੱਚੀ ਦੇ ਵਿੱਚ ਯੂਨਾਈਟਿਡ ਨੇਸ਼ਨ, ਸੰਯੁਕਤ ਰਾਸ਼ਟਰ ਦੀ ਅਗਵਾਈ ਦੇ ਹੇਠਾਂ ਇਹ ਸਮਝੌਤਾ ਜਨੇਵਾ ਕਾਨਫਰੰਸ ਦੇ ਦੌਰਾਨ ਕੀਤਾ ਗਿਆ। ਹੋਇਆ ਇਹ ਕਿ ਕਿਉਂਕਿ ਵਰਲਡ ਵਾਰ ਵਨ ਦੇ ਵਿੱਚ, ਯਾਨੀ ਵਿਸ਼ਵ ਯੁੱਧ ਪਹਿਲੇ ਦੇ ਵਿੱਚ, ਇੰਨਾ ਭਿਆਨਕ ਜੈਵਿਕ ਤੇ ਰਸਾਇਣਿਕ ਹਥਿਆਰਾਂ ਦੇ ਨਾਲ ਦਸ ਲੱਖ ਦੇ ਨੇੜੇ ਤੇੜੇ ਲੋਕ ਮਰ ਗਏ।
ਤੇ ਜਿਹੜੇ ਨੇ ਪੰਦਰਾਂ ਲੱਖ ਤੋਂ ਵੱਧ ਲੋਕ ਅਜਿਹੇ ਸੀ ਜਿਨ੍ਹਾਂ ਦੇ ਅੰਗ ਕੱਟ ਗਏ ਜਾਂ ਜਿਨ੍ਹਾਂ ਦੇ ਫੇਫੜੇ ਕੈਮੀਕਲ ਹਥਿਆਰਾਂ ਦੇ ਕਰਕੇ ਪੱਕੇ ਤੌਰ ਤੇ ਡੈਮੇਜ ਹੋ ਗਏ। ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹਨਾਂ ਦੇ ਨਾਲ ਵਾਪਰੀਆਂ, ਕੋਈ ਅੰਨ੍ਹਾ ਹੋ ਗਿਆ, ਕੋਈ ਗੂੰਗਾ ਹੋ ਗਿਆ, ਕੋਈ ਬੌਲਾ ਹੋ ਗਿਆ, ਕਿਸੇ ਨੂੰ ਕੋਈ ਬਿਮਾਰੀ ਹੋ ਗਈ। ਸੋ ਉਸ ਦੌਰਾਨ ਸਾਰੇ ਦੇਸ਼ਾਂ ਦਾ ਪ੍ਰੈਸ਼ਰ ਹੋਣ ਕਰਕੇ, ਰਾਜਨੀਤਿਕ ਪ੍ਰੈਸ਼ਰ ਹੋਣ ਕਰਕੇ ਜਪਾਨ ਨੇ ਵੀ ਇਸ ਸਮਝੌਤੇ ਤੇ ਸਾਈਨ ਕੀਤੇ। ਜਿਵੇਂ ਦੁਨੀਆ ਦੇ ਦੂਜੇ ਮੁਲਕਾਂ ਨੇ ਕੀਤੇ, ਉਵੇਂ ਜਪਾਨ ਨੇ ਵੀ ਕੀਤੇ ਸਮਝੌਤੇ ਤੇ ਸਾਈਨ। ਤਾਂ ਉਹ ਰਾਜਨੀਤਿਕ ਤੌਰ ਤੇ ਜਿਹੜੇ ਅੱਗੇ ਨੂੰ ਸਾਰੀ ਦੁਨੀਆ ਦੇ ਦੇਸ਼ ਜਿਹੜੇ ਨੇ ਜੈਵਿਕ ਤੇ ਰਸਾਇਣਿਕ ਹਥਿਆਰਾਂ ਨੂੰ ਬਣਾਉਣ ਤੋਂ ਪਰਹੇਜ਼ ਰੱਖਣ ਲੱਗ ਪਏ, ਤਾਂ ਜਪਾਨ ਨੂੰ ਵੀ ਪਰਹੇਜ਼ ਰੱਖਣਾ ਲਾਜ਼ਮੀ ਸੀਗਾ। ਪਰ ਜਪਾਨ ਜਿਹੜਾ ਏ ਉਹਨੇ ਕਿਉਂਕਿ ਆਪਸ ਦੇ ਵਿੱਚ ਉਹਨਾਂ ਦੇ ਰਾਜਨੀਤਿਕ ਨੇਤਾਵਾਂ ਨੇ ਵੀ ਤੈਅ ਕੀਤਾ ਕਿ ਆਪਾਂ ਇਹੋ ਜਿਹਾ ਕੁਝ ਨਹੀਂ ਕਰਨਾ ਹੈਗਾ, ਪਰ ਉੱਨੀ ਸੌ ਬੱਤੀ ਦੇ ਵਿੱਚ ਸ਼ੀਰੋ ਇਸ਼ੀ ਨਾਮਕ ਜਿਹੜਾ ਸ਼ੀਰੋ ਇਸ਼ੀ ਨਾਮਕ ਇੱਕ ਮਿਲਟਰੀ ਦਾ ਸਰਜਨ ਸੀਗਾ, ਉਹਨੇ ਜਾਪਾਨੀ ਸਰਕਾਰ ਦੇ ਅੱਗੇ ਇਹ ਪ੍ਰਪੋਜ਼ਲ ਰੱਖੀ ਕਿ ਜੈਵਿਕ ਜਾਂ ਕੈਮੀਕਲ ਹਥਿਆਰ ਬਣਾਏ ਬਗੈਰ ਨਹੀਂ ਸਰਨਾ, ਜਾਪਾਨ ਦੀ ਪੋਜੀਸ਼ਨ ਜਿਹੜੀ ਆ ਵਧੀਆ ਨਹੀਂ ਹੋਣੀ, ਇਸ ਕਰਕੇ ਜਿਹੜੇ ਆ ਸਾਨੂੰ ਜੈਵਿਕ ਹਥਿਆਰ ਬਣਵਾਉਣ ਬਣਾਉਣ ਦੀ ਆਗਿਆ ਦਿੱਤੀ ਜਾਵੇ, ਸਾਨੂੰ ਅਸੀਂ ਲੁਕ ਛਿਪ ਕੇ ਖੁਫੀਆ ਤੌਰ ਤੇ ਖੁਫੀਆ ਜਗ੍ਹਾ ਦੇ ਉੱਤੇ ਕਿਸੇ ਤੇ ਕੰਨੋਂ ਕੰਨ ਕਿਸੇ ਨੂੰ ਖਬਰ ਨਹੀਂ ਹੋਣ ਦੇਵਾਂਗੇ, ਅਸੀਂ ਜੈਵਿਕ ਹਥਿਆਰਾਂ ਦੇ ਨਿਰਮਾਣ ਦੀ ਕੋਸ਼ਿਸ਼ ਕਰਦੇ ਹਾਂ ਜਾਂ ਉਹਦੇ ਤੇ ਪ੍ਰਯੋਗ ਕਰਕੇ ਦੇਖਦੇ ਹਾਂ। ਤਾਂ ਉਹਨਾਂ ਨੇ ਜਿਹੜਾ ਸਰਕਾਰ ਨੇ ਉਹਨੂੰ ਕੁਝ ਕੁ ਨਿਸ਼ਚਿਤ ਸ਼ਰਤਾਂ ਦੇ ਉੱਤੇ ਇਹਦੀ ਆਗਿਆ ਦੇਤੀ। ਤਾਂ ਉਸ ਤੋਂ ਬਾਅਦ ਇੱਕਦਮ ਕੀ ਹੋਇਆ, ਜਦ ਉੱਨੀ ਸੌ ਇੱਕੀ ਦੇ ਵਿੱਚ ਜਾਪਾਨ ਦਾ ਚੀਨ ਦੇ ਮਨਚੂਰੀਆ ਤੇ ਕਬਜ਼ਾ ਹੋ ਗਿਆ, ਤਾਂ ਇਹਨਾਂ ਦੇ ਮਾਈਂਡ 'ਚ ਆਇਆ, ਸ਼ੀਰੋ ਇਸ਼ੀ ਨੇ ਆਈਡੀਆ ਦਿੱਤਾ ਵੀ ਕਿਉਂ ਨਾ ਆਪਾਂ ਉਹ ਜਿਹੜੀ ਜਗ੍ਹਾ ਤੇ ਮਨਚੂਰੀਆ 'ਚ ਆਪਾਂ ਨੇ ਕਬਜ਼ਾ ਕੀਤਾ ਹੈ, ਉੱਥੇ ਯੋਂਗਮਾਰ ਜੇਲ੍ਹ ਹੈ, ਉਹ ਜਾਪਾਨ ਦੇ ਲੋਕਾਂ ਤੋਂ ਵੀ ਦੂਰ ਪੈਂਦੀ ਹੈ, ਜਾਪਾਨ ਦਾ ਕਿਤੇ ਨਾਮ ਵੀ ਨਹੀਂ ਆਣਾ, ਉਹ ਖੁਫੀਆ ਜੀ ਬੀਆਬਾਨ ਜੀ ਜਗ੍ਹਾ ਹੈ, ਹੈ ਵੀ ਜੇਲ੍ਹ, ਆਪਾਂ ਉੱਥੇ ਆਪਣੀ ਗੁਪਤ ਪ੍ਰਯੋਗਸ਼ਾਲਾ ਬਣਾ ਕੇ ਜੈਵਿਕ ਹਥਿਆਰਾਂ ਦੇ ਪ੍ਰਯੋਗ ਕਰਨ ਦੀ ਕੋਸ਼ਿਸ਼ ਕਰੀਏ। ਤਾਂ ਸਰਕਾਰ ਨੂੰ ਇਹ ਆਈਡੀਆ ਪਸੰਦ ਆਇਆ ਉਸ ਪਾਗਲ ਦਿਮਾਗ ਵਿਗਿਆਨਕ ਦਾ। ਵਿਗਿਆਨਿਕ ਡਾਕਟਰ ਸੀਗਾ ਦੇਖੋ, ਫੇਰ ਵੀ ਇਹ ਜਿਹੇ ਆਈਡੀਏ ਵਾਲਾ, ਅੱਗੇ ਚੱਲ ਕੇ ਤੁਹਾਨੂੰ ਪਤਾ ਲੱਗੂ ਉਹਦੀਆਂ ਕਰਤੂਤਾਂ ਦਾ ਕੀ ਕੀ ਕੁਛ ਉਹਨੇ ਕੀਤਾ ਇਨਸਾਨੀਅਤ ਨੂੰ ਸ਼ਰਮਿੰਦਾ ਕਰਨ ਵਾਲਾ ਤੇ ਮੈਡੀਕਲ ਕਮਿਊਨਿਟੀ ਨੂੰ, ਡਾਕਟਰਾਂ ਨੂੰ। ਡਾਕਟਰ ਤੋਂ ਤਾਂ ਇਸ ਤਰ੍ਹਾਂ ਦੀ ਕਦੇ ਉਮੀਦ ਹੀ ਨਹੀਂ ਕੀਤੀ ਜਾਂਦੀ ਜਿਹਾ ਜਿਹਾ ਉਹ ਆਪ ਬਣ ਗਿਆ। ਤੇ ਉਹਨੇ ਉਸ ਜਿਹੜੇ ਪ੍ਰਯੋਗ ਬਣਾਉਣ ਲਈ ਪ੍ਰਯੋਗਸ਼ਾਲਾ ਬਣਾਈ, ਪ੍ਰਯੋਗਸ਼ਾਲਾ ਸੱਤ ਸੌ ਇਕੱਤੀ, ਉਹਦੇ ਵਿੱਚ ਜੋ ਜੋ ਭਾਣੇ ਵਾਪਰੇ ਬਸ ਆਪਣੀ ਕਲਪਨਾ ਤੋਂ ਕਿਤੇ ਪਰੇ ਨੇ। ਸੋ ਮਨਚੂਰੀਆ ਦੇ ਇਲਾਕੇ ਦੇ ਵਿੱਚ ਯੋਂਗਮਾਰ ਜੇਲ੍ਹ ਦੇ ਅੰਦਰ ਉਹਨਾਂ ਨੇ ਆਪਣਾ ਜਿਹੜਾ ਹੈਗਾ ਇਹ ਪ੍ਰਯੋਗਸ਼ਾਲਾ ਬਣਾ ਲਈ। ਤੇ ਇਹ ਜਿਹੜੀ ਪ੍ਰਯੋਗਸ਼ਾਲਾ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਵੀ ਉਹ ਜੇਲ੍ਹ ਹੈ, ਇੱਕ ਜੇਲ੍ਹ ਦੇ ਉਹਨਾਂ ਕੋਲ ਕੈਦੀ ਵੀ ਸੀਗੇ ਸ਼ਿਕਾਰ ਦੇ ਤੌਰ ਤੇ ਜਿਹਦੇ ਤੇ ਉਹ ਪ੍ਰਯੋਗ ਕਰ ਸਕਦੇ ਸੀਗੇ। ਮੁਲਕ ਵੀ ਦੂਸਰਾ ਸੀਗਾ, ਜਗ੍ਹਾ ਵੀ ਬੀਆਬਾਨ ਸੀਗੀ, ਕਿਤੇ ਕੋਈ ਗੱਲ ਵੀ ਨਹੀਂ ਸੀ ਫੈਲਣੀ। ਸੋ ਇਸ ਕਰਕੇ ਉਹ ਜ਼ਿਆਦਾਤਰ ਉੱਥੇ ਜਿਹੜੇ ਲੋਕ ਸੀਗੇ ਕਬਜ਼ੇ ਦਾ ਵਿਰੋਧ ਕਰਦੇ ਸੀ, ਮਨਚੂਰੀਆ ਦੇ ਜਿਹੜੇ ਲੋਕ ਜਾਪਾਨ ਦੇ ਕਬਜ਼ੇ ਦਾ, ਉਹ ਵਿਰੋਧ ਕਰਨ ਵਾਲੇ ਲੋਕਾਂ ਨੂੰ ਯੁੱਧਬੰਦੀ ਬਣਾ ਲਿੱਤਾ ਜਾਂਦਾ ਸੀਗਾ ਤੇ ਖੁਫੀਆ ਤਰੀਕੇ ਦੇ ਨਾਲ ਉਹਨਾਂ ਤੇ ਪ੍ਰਯੋਗ ਜਿਹੜੇ ਨੇ ਸ਼ੁਰੂ ਹੋ ਗਏ। ਇਹ ਜਿਹੜਾ ਏ ਕਹਿਣ ਨੂੰ ਉਹਨਾਂ ਨੇ ਇਸ ਜਗ੍ਹਾ ਦੇ ਉੱਪਰ ਜਿਹੜਾ ਬੋਰਡ ਲਾਇਆ, ਉਹਨੂੰ ਇਹਨਾਂ ਨੇ ਕਿਹਾ ਵੀ ਇਹ ਇੱਕ ਪ੍ਰਯੋਗਸ਼ਾਲਾ ਹੈ। ਕਾਹਦੀ ਪ੍ਰਯੋਗਸ਼ਾਲਾ ਹੈ? ਬਿਮਾਰੀਆਂ ਦੀ ਰੋਕਥਾਮ ਤੇ ਪਾਣੀ ਦੇ ਸ਼ੁੱਧੀਕਰਨ ਦੀ ਪ੍ਰਯੋਗਸ਼ਾਲਾ ਕਹਿ ਕੇ ਉਹਨਾਂ ਨੇ ਇਹ ਫੈਸਿਲਿਟੀ ਜਿਹੜੀ ਹੈ research facility, biological research facility ਸ਼ੁਰੂ ਕਰਤੀ, ਜਿਹਨੂੰ ਕਿ ਇਤਿਹਾਸ ਦੇ ਵਿੱਚ ਫੈਸਿਲਿਟੀ ਸੱਤ ਸੌ ਇਕੱਤੀ ਦਾ ਨਾਮ ਨਾਲ ਜਾਣਿਆ ਜਾਂਦਾ, ਲੈਬ ਸੱਤ ਸੌ ਇਕੱਤੀ ਕਹਿ ਦਿੱਤਾ ਜਾਂਦਾ ਇਹਨੂੰ। ਕੁਝ ਲੋਕ ਇਹਨੂੰ ਯੂਨਿਟ ਸੱਤ ਸੌ ਇਕੱਤੀ ਵੀ ਕਹਿ ਦਿੰਦੇ ਨੇ ਵੀ ਇੱਕ ਇਕਾਈ ਸੀਗੀ ਉਹ, ਇਹੋ ਜਿਹੇ ਕਈ ਪ੍ਰਯੋਗ ਚੱਲ ਰਹੇ ਸੀ, ਇਸ ਕਰਕੇ ਇਹਨੂੰ ਯੂਨਿਟ ਸੱਤ ਸੌ ਇਕੱਤੀ ਵੀ ਕਹਿ ਦਿੰਦੇ ਨੇ। ਆਪਾਂ ਇਹਨੂੰ ਲੈਬ ਸੱਤ ਸੌ ਇਕੱਤੀ ਕਹਿੰਦੇ ਆ ਵੈਸੇ ਤਾਂ। ਇਹ ਇੱਕ ਯੋਂਗਮਾਰ ਦੇ ਕਿਲੇ ਦੇ ਅੰਦਰ ਜਿਹੜੀ ਜੇਲ੍ਹ ਬਣੀ ਵੀ ਸੀ, ਉਹਦੇ ਵਿੱਚ ਅੰਡਰਗਰਾਉਂਡ ਜਗ੍ਹਾ ਦੇ ਵਿੱਚ ਬਣਾ ਕੇ ਇੱਕ ਫੈਸਿਲਿਟੀ, ਕੁਝ ਕੁ ਕਮਰੇ, ਉੱਥੇ ਇਹ ਜਿਹੜੀ ਆ ਸ਼ੁਰੂ ਕੀਤੀ ਗਈ। ਕੈਦੀਆਂ ਨੂੰ ਸ਼ਿਕਾਰ ਦੇ ਤੌਰ ਤੇ, ਸਬਜੈਕਟ ਦੇ ਤੌਰ ਤੇ ਵਰਤਿਆ ਜਾਣ ਲੱਗ ਪਿਆ। ਤਾਂ ਉੱਥੇ ਜਿਹੜੇ ਨੇ ਜ਼ਿਆਦਾਤਰ ਜਿਹੜੇ ਉਸ ਜੇਲ੍ਹ ਦੇ ਵਿੱਚ ਕੈਦੀ ਸੀਗੇ, ਉਹ ਸੀਗੇ ਚੀਨੀ ਜਾਂ ਰੂਸੀ ਜਾਂ ਯੂਰਪੀ ਜਾਂ ਜਿਹੜੇ ਅਮਰੀਕੀ ਯੁੱਧਬੰਦੀ ਸੈਨਿਕ ਜਿਹੜੇ ਫਤਿਹ ਫੜੇ ਹੁੰਦੇ ਸੀਗੇ ਉਹਨਾਂ ਨੇ। ਤਾਂ ਕੀ ਹੋਇਆ, ਬਾਈ ਚਾਂਸ ਜਦੋਂ ਉਹਨਾਂ ਨੂੰ ਕੰਮ ਕਰਦਿਆਂ ਨੂੰ ਨੌ ਦਸ ਮਹੀਨੇ ਹੋ ਗਏ ਤਾਂ ਉਸ ਜਗ੍ਹਾ ਤੇ ਜੇਲ੍ਹ ਬ੍ਰੇਕ ਹੋ ਗਈ। ਕੈਦੀ ਜਿਹੜੇ ਨੇ ਉਹਨਾਂ ਦੇ ਨਾਲ ਇਹੋ ਜਿਹਾ ਕੁਝ ਹੋ ਰਿਹਾ ਸੀ, ਜਦੋਂ ਉਹਨਾਂ ਨੂੰ ਪਤਾ ਲੱਗਿਆ ਉਹਨਾਂ ਤੇ ਐਕਸਪੈਰੀਮੈਂਟ ਹੋ ਰਹੇ ਨੇ ਬਹੁਤ ਪੁੱਠੇ ਸਿੱਧੇ ਕਿਸਮ ਦੇ, ਤਾਂ ਕੁਝ ਕੈਦੀਆਂ ਨੇ ਭੱਜਣ ਦਾ ਪਲਾਨ ਬਣਾਇਆ ਤੇ ਉੱਥੋਂ ਦੌੜ ਗਏ। ਤਾਂ ਉਸ ਤੋਂ ਦੌੜਨ ਤੋਂ ਬਾਅਦ ਉਹਨਾਂ ਦੇ ਕੁਝ ਕੁ ਮਹੀਨੇ ਬਾਅਦ ਫਿਰ ਉੱਥੇ ਜਿਹੜਾ ਐਕਸੀਡੈਂਟਲੀ ਇੱਕ ਧਮਾਕਾ ਹੋ ਗਿਆ, ਕਿਉਂਕਿ ਉੱਥੇ ਕੈਮੀਕਲ ਹਥਿਆਰਾਂ ਦਾ ਵੀ ਪ੍ਰਯੋਗ ਹੋਣ ਲੱਗ ਪਿਆ ਸੀਗਾ, ਕਿਤੇ ਨਾ ਕਿਤੇ ਉਹਨਾਂ ਤੇ ਵੀ ਐਕਸਪੈਰੀਮੈਂਟ ਕੀਤੇ ਜਾਣ ਲੱਗ ਪਏ ਸੀਗੇ, ਕਰ ਕਰਕੇ ਦੇਖਦੇ ਸੀਗੇ। ਉਹਦੇ ਸਿੱਟੇ ਵਜੋਂ ਜਿਹੜਾ ਹੈਗਾ ਉੱਥੇ ਧਮਾਕਾ ਹੋਇਆ। ਤਾਂ ਉਹਨਾਂ ਨੇ ਕਿਹਾ, ਜਾਪਾਨ ਵਾਲਿਆਂ ਨੇ, ਕਿ ਗੱਲ ਬਾਹਰ ਨਿਕਲ ਜੂਗੀ ਤੇ ਸਾਡੀ ਇਸ ਜਿਹੜੀ ਗੁਪਤ ਪ੍ਰਯੋਗਸ਼ਾਲਾ ਦਾ ਰਾਜ ਪਤਾ ਲੱਗ ਜੂਗਾ ਦੁਨੀਆ ਨੂੰ। ਇਸ ਕਰਕੇ ਉਹਨਾਂ ਨੇ ਜਿਹੜਾ ਹੈ ਕੁਝ ਕੁ ਦੇਰ ਦੇ ਅੰਦਰ ਹੀ ਜਗ੍ਹਾ ਬਦਲ ਕੇ ਉਹ ਹੋਰ ਜਗ੍ਹਾ ਜਾਣ ਦਾ ਮਨ ਬਣਾ ਲਿਆ। ਉਹ ਨੇੜੇ ਹੀ, ਥੋੜੀ ਜਿਹੀ ਦੂਰ ਹੀ ਇੱਕ ਹਾਰਬਿਨ ਨਾਮ ਦਾ ਕਸਬਾ ਸੀਗਾ। ਉਹਨਾਂ ਨੇ ਹਾਰਬਿਨ ਦੇ ਕੋਲ ਵੀ ਇੱਕ ਜੇਲ੍ਹ ਪੈਂਦੀ ਸੀ, ਉਸ ਜੇਲ੍ਹ ਦੇ ਵਿੱਚ ਇੱਕ ਆਪ ਨਿਰਮਾਣ ਕਰਕੇ ਬਹੁਤ ਵੱਡੀ ਫੈਸਿਲਿਟੀ ਬਣਾਈ, ਹਾਰਬਿਨ ਰਿਸਰਚ ਫੈਸਿਲਿਟੀ ਬਣਾ ਲਈ ਉਹਨਾਂ ਨੇ।
ਹਾਰਬਿਨ ਰਿਸਰਚ ਫੈਸਿਲਿਟੀ ਹੀ ਜਿਹੜੀ ਹੈਗੀ ਹੈ, ਉਹ ਅਸਲੀ ਲੈਬ ਸੱਤ ਸੌ ਇਕੱਤੀ ਕਹਾਂਦੀ ਹੈ। ਜਿਹੜੀ ਪਹਿਲਾਂ ਵਾਲੀ ਹੈ, ਨਾਮ ਤਾਂ ਉਹਦਾ ਵੀ ਸੀਗਾ ਲੈਬ ਸੱਤ ਸੌ ਇਕੱਤੀ, ਪਰ ਹਾਰਬਿਨ ਵਾਲੀ ਜਿਹੜੀ ਹੈ, ਕਿਉਂਕਿ ਨੌਂ ਸਾਲ ਉੱਥੇ ਕੰਮ ਚੱਲਦਾ ਰਿਹਾ, ਇਸ ਕਰਕੇ ਉਹਨੂੰ ਹੀ ਹਾਰਬਿਨ ਰਿਸਰਚ ਫੈਸਿਲਿਟੀ ਜਾਂ ਹਾਰਬਿਨ ਪ੍ਰਯੋਗਸ਼ਾਲਾ ਸੱਤ ਸੌ ਇਕੱਤੀ ਕਹਿ ਦਿੱਤਾ ਜਾਂਦਾ ਹੈ। ਕੀਤਾ ਕੀ ਜਾਂਦਾ, ਜਿਹੜੇ ਬੰਦੀਆਂ ਨੂੰ ਉੱਥੇ ਲਿਆਤਾ ਜਾਂਦਾ ਸੀ, ਪਹਿਲਾਂ ਤਾਂ ਉਹਨਾਂ ਨੂੰ ਕਾਲੇ ਰੰਗ ਦੇ ਸ਼ੀਸ਼ਿਆਂ ਵਾਲੀ ਵੈਨ ਦੇ ਵਿੱਚ ਲਿਆਤਾ ਜਾਂਦਾ, ਫਿਰ ਉਹਨਾਂ ਦੇ ਚਿਹਰੇ ਦੇ ਉੱਤੇ ਨਕਾਬ ਪਾ ਦਿੱਤਾ ਜਾਂਦਾ। ਫਿਰ ਜਦੋਂ ਉਹਨਾਂ ਦੀ ਐਂਟਰੀ ਹੁੰਦੀ, ਉਹ ਇੱਕ ਸੁਰੰਗ ਥਾਣੀ ਦੀ ਲੰਘਣਾ ਪੈਂਦਾ ਉਹਨਾਂ ਨੂੰ। ਬਾਹਰ ਹੀ ਦੂਰ ਇੱਕ ਸੁਰੰਗ ਬਣਾਈ ਵੀ ਜਾਣਬੁੱਝ ਕੇ ਇਹਨਾਂ ਨੇ, ਉਹ ਸੁਰੰਗ ਦੇ ਰਾਹੀਂ ਹੀ ਇਹ ਜੇਲ੍ਹ ਦੇ ਅੰਦਰ ਐਂਟਰ ਹੁੰਦੇ। ਫਿਰ ਉਹਨਾਂ ਨੂੰ ਉਹਨਾਂ ਦੇ ਜਿਹੜੇ ਸੈੱਲਾਂ 'ਚ ਭੇਜਿਆ ਜਾਂਦਾ, ਫਿਰ ਉਹਨਾਂ ਨੂੰ ਨਾਵਾਂ ਦੀ ਜਗ੍ਹਾ ਨੰਬਰ ਅਸਾਈਨ ਕਰ ਦਿੱਤੇ ਜਾਂਦੇ। ਹੁਣ ਇਸ ਲੈਬ ਦੇ ਵਿੱਚ ਹੋ ਕੀ ਰਿਹਾ ਸੀ? ਸਭ ਤੋਂ ਪਹਿਲਾਂ ਹੀ ਆਉਣ ਤੋਂ ਬਾਅਦ ਕੈਦੀਆਂ ਨੂੰ ਕਿਹਾ ਜਾਂਦਾ ਵੀ ਤੁਸ ਤੁਹਾਨੂੰ ਕੋਈ ਪਲੇਗ ਨਾ ਹੋ ਜੇ ਜਾਂ ਕੋਈ ਬੁਰੇ ਰੋਗ ਤੋਂ ਕੰਟੈਮੀਨੇਟ ਨਾ ਹੋ ਜਾਓ, ਤਾਂ ਤਾਂ ਅਸੀਂ ਤੁਹਾਨੂੰ ਵੈਕਸੀਨੇਟ ਕਰ ਰਹੇ ਹਾਂ। ਉਹ ਵੈਕਸੀਨੇਸ਼ਨ ਕਰਨ ਦੇ ਨਾਮ ਤੇ ਉਹਨਾਂ ਨੂੰ ਪਲੇਗ, ਟਾਈਫਾਇਡ, ਐਂਥਰੈਕਸ ਜਾਂ ਗੁਪਤ ਰੋਗਾਂ ਦੀ ਟੀਕੇ ਲਾ ਦਿੱਤੇ ਜਾਂਦੇ, ਇੰਜੈਕਟ ਕਰ ਦਿੱਤਾ ਜਾਂਦਾ ਉਹਨੂੰ ਇਹਨਾਂ ਚੀਜ਼ਾਂ ਦੇ ਕੀਟਾਣੂਆਂ ਦੇ ਨਾਲ। ਜਦੋਂ ਉਹਨਾਂ ਨੂੰ ਉਹ ਰੋਗ ਬਹੁਤ ਜ਼ਿਆਦਾ ਫੈਲ ਜਾਂਦਾ ਤਾਂ ਉਹਨਾਂ ਨੂੰ ਵੀਰੋ ਬਿਨਾਂ ਬੇਹੋਸ਼ ਕੀਤਿਆਂ, ਬਿਨਾਂ ਸੁੰਨ ਕੀਤਿਆਂ ਉਹਨਾਂ ਦੀ ਚੀਰ ਫਾੜ ਕਰ ਦਿੱਤੀ ਜਾਂਦੀ। ਉਹਨਾਂ ਨੂੰ ਛਾਤੀ ਤੋਂ ਲੈ ਕੇ ਪੇਟ ਦੇ ਹੇਠਾਂ ਤੱਕ ਚੀਰਾ ਲਾਇਆ ਜਾਂਦਾ ਤੇ ਉਹਨਾਂ ਦੀਆਂ ਆਂਤੜੀਆਂ ਕੱਢ ਕੇ ਸਾਰੇ ਡਾਕਟਰਾਂ ਨੂੰ ਦਿਖਾਇਆ ਜਾਂਦਾ, ਦੇਖੋ ਇਸ ਬਿਮਾਰੀ ਦੇ ਅਸਰ ਨਾਲ ਫਲਾਣੀ ਫਲਾਣੀ ਜਗ੍ਹਾ ਖਰਿੰਡ ਆ ਜਾਂਦਾ ਹੈ, ਜਾਂ ਆਹ ਅੰਗ ਦਾ ਸਾਈਜ਼ ਸੁੰਗੜ ਜਾਂਦਾ ਹੈ, ਜਾਂ ਆਹ ਅੰਗ ਦੇ ਵਿੱਚ ਸਵੈਲਿੰਗ ਆ ਜਾਂਦੀ ਹੈ, ਸੋਜ ਆ ਜਾਂਦੀ ਹੈ। ਫਿਰ ਜਦੋਂ ਉਹ ਬੰਦੇ ਮਰ ਜਾਂਦੇ ਤੜਫ ਤੜਫ ਕੇ, ਤਾਂ ਉਹਨਾਂ ਨੂੰ ਭੱਠੀ ਦੇ ਵਿੱਚ ਸਿੱਟ ਦਿੱਤਾ ਜਾਂਦਾ। ਫਿਰ ਸਰਜਰੀ ਦੇ ਤੌਰ ਤੇ ਪ੍ਰਵਾਨ ਹੋਏ ਜਿਹੜੇ ਉਹਨਾਂ ਦੇ ਪ੍ਰਪੋਜ਼ਲ ਸੀ ਜਾਪਾਨੀ ਸਰਕਾਰ ਵੱਲੋਂ, ਉਹ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਕੈਮੀਕਲ ਪ੍ਰਯੋਗ ਵੀ ਕੀਤੇ ਜਾਣ ਲੱਗ ਪਏ ਉਸ ਫੈਸਿਲਿਟੀ ਦੇ ਵਿੱਚ। ਪ੍ਰਯੋਗਸ਼ਾਲਾ ਸੱਤ ਸੌ ਇਕੱਤੀ ਦੇ ਵਿੱਚ, ਲੈਬ ਸੱਤ ਸੌ ਇਕੱਤੀ ਦੇ ਵਿੱਚ ਕੀ ਹੋ ਰਿਹਾ ਸੀ? ਵਿਚਾਲੇ ਗ੍ਰਨੇਡ ਰੱਖ ਕੇ ਆਲੇ ਦੁਆਲੇ ਇੱਕ ਘੇਰਾ ਬਣਾ ਕੇ ਕੈਦੀਆਂ ਨੂੰ ਬੰਨ੍ਹ ਦਿੱਤਾ ਜਾਂਦਾ ਸੀ, ਉਹਨਾਂ ਦੀ ਅੱਖਾਂ ਤੇ ਪੱਟੀ ਬੰਨ੍ਹ ਕੇ ਫਿਰ ਉਹਦੀ ਗ੍ਰਨੇਡ ਦੀ ਮਾਰੂ ਰੇਂਜ ਚੈੱਕ ਕੀਤੀ ਜਾਂਦੀ ਸੀ ਵੀ ਉਹ ਕਿੰਨੀ ਦੂਰ ਤੱਕ ਮਾਰ ਕਰਦਾ, ਕਿੰਨਾ ਕੁ ਮਾਰ ਕਰਦਾ, ਕਿੰਨੇ ਬੰਦੇ ਮਾਰਦਾ, ਤੇ ਜਿਹੜੇ ਬੰਦੇ ਦੇ ਵੱਜਦਾ ਉਹ ਚੋਂ ਕਿੰਨੇ ਕੁ ਪਰਸੈਂਟ ਬਚਦੇ ਨੇ, ਜਿਹੜੇ ਬਚਦੇ ਨੇ ਉਹਨਾਂ ਦਾ ਕਿੰਨੇ ਅੰਗ ਸੜਦੇ ਨੇ ਜਾਂ ਕਿੰਨੇ ਅੰਗ ਭੰਗ ਹੋ ਜਾਂਦੇ ਨੇ, ਟੁੱਟ ਜਾਂਦੇ ਨੇ, ਖਿੱਲਰ ਜਾਂਦੇ ਨੇ। ਫਿਰ ਫਲੇਮ ਥਰੋਅਰ ਕਹਿੰਦੇ ਨੇ ਇੱਕ ਨਾ, ਲਪਟ ਸਿੱਟਦਾ ਹੁੰਦਾ ਉਹ ਅੱਗ ਦੀ, ਉਹ ਬੰਕਰ ਵਗੈਰਾ ਦੇ ਵਿੱਚ ਲੁਕੇ ਹੋਏ ਫੌਜੀਆਂ ਤੇ ਇਸਤੇਮਾਲ ਕਰਦੀਆਂ ਫੌਜਾਂ ਦੁਸ਼ਮਣ ਮੁਲਕ ਦੇ ਜਾਂ ਅੱਤਵਾਦੀਆਂ ਦੇ, ਜੰਮੂ ਕਸ਼ਮੀਰ ਵਗੈਰਾ ਦੇ ਵਿੱਚ ਜਿਹੜੇ ਬੰਕਰ 'ਚ ਲੁਕੇ ਹੁੰਦੇ ਨੇ, ਵਾਰਨਿੰਗ ਦੇਣ ਤੋਂ ਬਾਅਦ ਬਾਹਰ ਨਹੀਂ ਆਉਂਦੇ, ਤਾਂ ਫਿਰ ਉੱਥੇ ਫਲੇਮ ਥਰੋਅਰ ਨਾਲ ਫਲੇਮ ਸਿੱਟੀ ਜਾਂਦੀ ਹੈ, ਯਾਨੀ ਅੱਗ ਦੀ ਬਹੁਤ ਵੱਡੀਆਂ ਲਪਟਾਂ ਸਿੱਟੀਆਂ ਜਾਂਦੀਆਂ ਨੇ। ਫਿਰ ਉਹ ਜਿਹੜਾ ਹੈ ਉਹ ਕੀ ਕਰਦੇ, ਇਸ ਲੈਬੋਰਟਰੀ ਦੇ ਵਿੱਚ, ਇਸ ਫੈਸਿਲਿਟੀ ਦੇ ਵਿੱਚ, ਇਸ ਲੈਬ ਸੱਤ ਸੌ ਇਕੱਤੀ ਦੇ ਵਿੱਚ ਫਲੇਮ ਥਰੋਅਰ ਨਾਲ ਲਪਟਾਂ ਸਿੱਟ ਸਿੱਟ ਕੇ ਕੈਦੀਆਂ ਨੂੰ ਆਲੇ ਦੁਆਲੇ ਉਵੇਂ ਹੀ ਬੰਨ੍ਹ ਕੇ, ਗ੍ਰਨੇਡ ਵਾਂਗੂ ਬੰਬਾਂ ਦੇ ਆਲੇ ਦੁਆਲੇ ਬੰਨ੍ਹ ਕੇ ਉਹਨਾਂ ਨੂੰ ਚੈੱਕ ਕਰਦੇ, ਉਹਨਾਂ ਨੂੰ ਕਤਾਰ 'ਚ ਖੜੇ ਕਰਕੇ ਆਪਣੇ ਹਥਿਆਰਾਂ ਦੀ ਮਾਰੂ ਸਮਰੱਥਾ ਚੈੱਕ ਕਰਦੇ, ਪਿਸਟਲ ਨਾਲ ਗੋਲੀਆਂ ਚਲਾਉਂਦੇ, ਬੰਦੂਕ ਨਾਲ ਗੋਲੀਆਂ ਚਲਾ ਕੇ, ਸਨਾਈਪਰ ਰਾਈਫਲ ਨਾਲ ਗੋਲੀਆਂ ਚਲਾ ਕੇ ਦੇਖਦੇ ਕਿ ਕਿੰਨੇ ਬੰਦਿਆਂ ਦੇ ਵਿੱਚ ਦੀ ਗੋਲੀ ਪਾਰ ਕਰ ਜਾਂਦੀ ਹੈ। ਕਲਪਨਾ ਤੋਂ ਪਰੇ ਇੰਨੇ ਪੀੜਾਦਾਇਕ ਦੁਖਦਾਈ ਪ੍ਰਯੋਗ ਆਪਾਂ ਸੋਚ ਨਹੀਂ ਸਕਦੇ। ਹਰ ਬਿਮਾਰੀ ਦੇ ਕੀਟਾਣੂਆਂ ਨੂੰ ਜੈਵਿਕ ਹਥਿਆਰ ਵਜੋਂ ਪਰਖਿਆ ਜਾਂਦਾ। ਹੌਲੀ ਹੌਲੀ ਉਸ ਪਾਗਲ ਡਾਕਟਰ ਸ਼ੀਰੂ ਇਸ਼ੀ ਦਾ ਪਾਗਲਪਣ ਇੰਨਾ ਵੱਧ ਗਿਆ ਕਿ ਉਹਨੇ ਜੇਲ੍ਹ ਤੋਂ ਬਾਹਰ ਨਿਕਲ ਕੇ ਜਿਹੜਾ ਨੇੜੇ ਸ਼ਹਿਰ ਪੈਂਦਾ ਸੀਗਾ ਹਾਰਬਿਨ, ਹਾਰਬਿਨ ਦੀ ਆਬਾਦੀ ਕੋਲ ਜਾ ਕੇ ਕੈਮੀਕਲ ਵੈਪਨਸ ਦਾ ਪ੍ਰਯੋਗ ਵੀ ਕਰਨੇ ਸ਼ੁਰੂ ਕਰਤੇ। ਉੱਥੇ ਕੀ ਕਰਦੇ, ਉਹ ਪਲੇਗ ਦਾ ਵਾਇਰਸ ਫੈਲਾਉਂਦੇ, ਫਿਰ ਛੋਟੇ ਛੋਟੇ ਬੱਚਿਆਂ ਨੂੰ ਜ਼ਹਿਰਾਂ ਤੇ ਜ਼ਹਿਰ ਤੇ ਕਿਸੇ ਵਾਇਰਸ ਦੇ ਕੀਟਾਣੂਆਂ ਦੀਆਂ ਟੌਫੀਆਂ ਦੇ ਦਿੰਦੇ, ਜਿਹੜੇ ਗਰੀਬ ਤੇ ਭਿਖਾਰੀ ਲੋਕ ਨੇ ਉਹਨਾਂ ਨੂੰ ਖਾਣੇ ਦੇ ਵਿੱਚ ਮਿਲਾ ਕੇ ਰਸਾਇਣ ਦੇ ਦਿੰਦੇ, ਕੈਮੀਕਲਸ ਦੇ ਦਿੰਦੇ, ਵਾਇਰਸ ਦੇ ਦਿੰਦੇ, ਉਹਦਾ ਫਿਰ ਪ੍ਰਭਾਵ ਚੈੱਕ ਕਰਦੇ ਵੀ ਕਿੰਨੇ ਪਰਸੈਂਟ ਲੋਕਾਂ ਤੇ ਹੁੰਦਾ। ਤਾਂ ਇਸ ਤਰ੍ਹਾਂ ਕਰ ਕਰਕੇ ਉਹਨਾਂ ਨੇ ਉੱਥੇ ਹਾਰਬਿਨ ਦੇ ਜਾਂ ਚੀਨ ਦੇ ਚਾਰ ਲੱਖ ਤੋਂ ਵੱਧ ਲੋਕ ਏਦਾਂ ਹੀ ਮਾਰ ਸੁੱਟੇ ਬੇਮਤਲਬ। ਇਹਨਾਂ ਪ੍ਰਯੋਗਾਂ ਦੇ ਨਤੀਜੇ ਵਜੋਂ ਮੈਡੀਕਲ ਕਮਿਊਨਿਟੀ ਜਿਹੜੀ ਹੈਗੀ ਸੀ ਜਾਪਾਨ ਦੀ, ਉਹਨਾਂ ਨੇ ਮੈਡੀਕਲ ਜਰਨਲਸ ਦੇ ਵਿੱਚ ਰਿਸਰਚ ਪੇਪਰ ਛਾਪਣੇ ਸ਼ੁਰੂ ਕਰਤੇ। ਲੋਕ ਪੜ੍ਹ ਰਹੇ ਸੀ, ਪਰ ਉਹ ਇਸ ਗੱਲ ਤੋਂ ਅਣਜਾਣ ਸੀ ਵੀ ਅੰਕੜੇ ਆ ਕਿੱਥੋਂ ਰਹੇ ਨੇ। ਉਹ ਦੱਸਦੇ ਕਿ ਵੀ ਅਸੀਂ ਚੀਨ ਦੇ ਲੱਖਾਂ 'ਚ ਜਿਹੜੇ ਜੰਗਲਾਂ 'ਚ ਬਾਂਦਰ ਨੇ ਉਹਨਾਂ ਤੇ ਇਹ ਪ੍ਰਯੋਗ ਕਰ ਰਹੇ ਹਾਂ। ਉਧਰ ਕੀ ਹੋਇਆ ਫਿਰ, ਹਾਰਬਿਨ ਦੀ ਲੈਬ ਦੇ ਵਿੱਚ ਕੀ ਹੋ ਰਿਹਾ ਸੀਗਾ? ਹਾਰਬਿਨ ਦੀ ਲੈਬ ਦੇ ਵਿੱਚ ਕੈਦੀਆਂ ਦੇ ਅੰਗ ਕੱਟ ਕੇ ਹੋਰ ਥਾਂ ਜੋੜ ਦਿੱਤੇ ਜਾਂਦੇ, ਬਾਂਹ ਬਾਂਹ ਦੀ ਜਗ੍ਹਾ ਲੱਤ, ਲੱਤ ਦੀ ਜਗ੍ਹਾ ਬਾਂਹ, ਸਿਰਫ ਇਹ ਦੇਖਣ ਲਈ ਵੀ ਹੁੰਦਾ ਕੀ ਹੈ ਇਹਦੇ ਨਾਲ। ਆਂਤੜੀਆਂ ਕੱਢ ਲੈਂਦੇ ਉਹਨਾਂ ਦੇ ਪੇਟ ਤੇ ਚੀਰਾ ਲਾ ਕੇ, ਬਗੈਰ ਬੇਹੋਸ਼ੀ ਬੇਹੋਸ਼ ਕਰੇ, ਬਗੈਰ ਕੋਈ ਅੰਗ ਸੁੰਨ ਕਰੇ, ਉਹਨਾਂ ਦੇ ਅੰਗ ਕਈ ਤਾਂ ਵਿੱਚ ਹੀ ਮਰ ਜਾਂਦੇ, ਤਾਂ ਕਈ ਤੜਫਦੇ ਰਹਿੰਦੇ, ਬਹੁਤ ਜ਼ਿਆਦਾ ਚੰਘਿਆੜਾ ਮਾਰਦੇ, ਪਰ ਉਹਨਾਂ ਨੂੰ ਸੰਗਲਾਂ ਨਾਲ ਬੰਨਿਆ ਹੁੰਦਾ ਸੀ। ਇੱਥੇ ਕਲੰਪ ਜੇ ਹੁੰਦੇ ਸੀਗੇ, ਜਿਹੜਾ ਆਪਰੇਸ਼ਨ ਟੇਬਲ ਸੀਗਾ, ਫੇਰ ਉਹਨਾਂ ਨੂੰ ਜਿਹੜਾ ਹੈਗਾ ਦੇਖਿਆ ਜਾਂਦਾ ਕਿ ਉਹਨਾਂ ਤੇ ਪ੍ਰਭਾਵ ਜਿਹੜਾ ਹੈਗਾ ਅੰਗ ਦਾ ਕਿਤੇ ਹੋਰ ਲਾਉਣ ਦਾ ਕੀ ਪੈਂਦਾ। ਪੇਟ ਦੀਆਂ ਆਂਤੜਾਂ ਆਂਤੜਾਂ ਨੂੰ ਕਿਤੇ ਵੀ ਜਿੱਥੇ ਜੀ ਕਰਦਾ ਕਿਤੇ ਲਿਵਰ ਨਾਲ ਜੋੜਤਾ ਜਾਂ ਕਿਸੇ ਹੋਰ ਅੰਗ ਨਾਲ ਜੋੜ ਕੇ ਦੇਖਿਆ ਜਾਂਦਾ ਵੀ ਇਸ ਤਰ੍ਹਾਂ ਕਰਨ ਦੇ ਨਾਲ ਹੁੰਦਾ ਕੀ ਹੈ। ਇੱਕ ਇਹ ਦੇਖ ਲਓ ਵੀ ਜਿਹੜੀਆਂ ਔਰਤ ਕੈਦੀ ਸੀਗੀਆਂ ਪਹਿਲਾਂ ਤਾਂ ਇਹਨਾਂ ਨੂੰ ਗੁਪਤ ਰੋਗਾਂ ਦੇ ਵਾਇਰਸ ਦੇ ਦਿੱਤੇ ਜਾਂਦੇ ਬਹੁਤ ਸਾਰੇ ਬੰਦੀਆਂ ਨੂੰ, ਫਿਰ ਦੇਖਿਆ ਜਾਂਦਾ ਵੀ ਉਹਨਾਂ ਤੇ ਉਸ ਗੁਪਤ ਰੋਗ ਦਾ ਕੀ ਪ੍ਰਭਾਵ ਪੈਂਦਾ। ਫਿਰ ਉਹ ਗੁਪਤ ਰੋਗ ਵਾਲੇ ਕੈਦੀਆਂ ਨੂੰ ਜਿਹੜੀਆਂ ਬੰਦੀ ਔਰਤਾਂ ਹੁੰਦੇ ਹੋਇਆ ਕਰਦੀਆਂ ਸੀ, ਕੈਦੀ ਔਰਤਾਂ ਹੋਇਆ ਕਰਦੀਆਂ ਸੀਗੀਆਂ, ਉਹਨਾਂ ਨਾਲ ਜ਼ਬਰਦਸਤੀ ਕੰਟੈਕਟ ਬਣਵਾਇਆ ਜਾਂਦਾ। ਜਦੋਂ ਉਹ ਗੁਪਤ ਰੋਗਾਂ ਤੋਂ ਗ੍ਰਸਤ ਹੋ ਜਾਂਦੀਆਂ ਤਾਂ ਫਿਰ ਉਸ ਤੋਂ ਬਾਅਦ ਹੋਰ ਇੰਨਾ ਦੱਸਿਆ ਨਹੀਂ ਜਾਂਦਾ ਵੀਰੋ, ਪਾ ਇੰਨਾ ਪਾਪ ਵਰਤਾਇਆ ਜਾਂਦਾ ਕਿ ਫਿਰ ਜਿਹੜਾ ਉਹਨਾਂ ਦੀ ਪ੍ਰੈਗਨੈਂਸੀ ਹੋ ਜਾਂਦੀ, ਫਿਰ ਚੈੱਕ ਕੀਤਾ ਜਾਂਦਾ ਬੱਚੇ 'ਚ ਕਿੰਨੇ ਕੁ ਪਰਸੈਂਟ ਵਾਇਰਸ ਆਇਆ। ਜੇ ਬੱਚੇ 'ਚ ਵਾਇਰਸ ਆ ਗਿਆ, ਉਦੋਂ ਬਾਅਦ ਫਿਰ ਉਹ ਬੱਚੇ ਜਦੋਂ ਪੈਦਾ ਹੋ ਜਾਂਦੇ, ਜ਼ਿਆਦਾਤਰ ਬੱਚਿਆਂ ਨੂੰ ਤਾਂ ਉਹਨਾਂ ਦੀਆਂ ਮਾਵਾਂ ਦੁੱਧ ਹੀ ਨਾ ਪਿਲਾ ਪਾਉਂਦੀਆਂ, ਦੇਖਦੇ ਵੀ ਕਿੰਨੇ ਪਰਸੈਂਟ ਬੱਚਿਆਂ ਇਨਫੈਕਟਡ ਨੇ, ਕਿੰਨੇ ਪਰਸੈਂਟ ਨਹੀਂ, ਫਿਰ ਇਹ ਨਤੀਜੇ ਕੱਢ ਕੇ ਜਰਨਲ 'ਚ ਛਾਪਦੇ। ਜਦੋਂ ਉਹਨਾਂ ਨੂੰ ਬੱਚੇ ਨੂੰ, ਇੱਕ ਬੱਚੇ ਨੂੰ ਤਾਂ ਇੱਕ ਦੱਸਿਆ ਜਾਂਦਾ ਵੀ ਇੱਕ ਹਿਸ਼ਾਟਾ ਯੇਸ਼ੂ ਯੋਸ਼ੀਮੁਰਾ, ਹਿਸ਼ਾਟਾ ਯੋਸ਼ੀਮੁਰਾ ਨਾਮ ਦੇ ਪਾਗਲ ਡਾਕਟਰ ਨੇ, ਜਿਹੜਾ ਕਿ ਸ਼ੀਰੋ ਇਸ਼ੀ ਦੇ ਅੰਡਰ ਕੰਮ ਕਰਦਾ ਸੀ, ਉਹਨੇ ਕਿਹਾ ਜਾਂਦਾ ਉਹ ਤਿੰਨ ਸਾਲ ਦੇ ਬੱਚੇ ਨੂੰ ਲਟਕਾ ਕੇ ਰੱਖਿਆ ਠੰਡੇ ਪਾਣੀ ਦੇ ਵਿੱਚ, ਜਿਹ 'ਚ ਬਰਫ਼ ਵਾਲਾ ਤੇ ਪਲੱਸ ਨਮਕ ਵਾਲਾ ਪਾਣੀ ਸੀਗਾ, ਉਹਦੇ ਵਿੱਚ ਲਟਕਾ ਕੇ ਰੱਖਿਆ। ਤੇ ਫਰੋਸਟ ਬਾਈਟ ਦੀ ਪ੍ਰੋਬਲਮ ਤੁਸੀਂ ਸੁਣੀ ਹੋਣੀ ਵੀ ਠੰਡ ਦੇ ਨਾਲ ਕਿਸੇ ਦੇ ਅੰਗ ਸੁੱਕ ਕੇ ਜਿਹੜੇ ਨੇ ਜਮੀ ਝੜ ਜਾਂਦੇ ਨੇ, ਉਸ ਬਿਮਾਰੀ ਦੇ ਨਤੀਜੇ ਚੈੱਕ ਕਰਨ ਦੇ ਲਈ ਉਹਨੇ ਫਰੋਸਟ ਬਾਈਟ ਤੇ ਉਹ ਖੋਜ ਕਰਨ ਦੇ ਮਾਰੇ ਨੇ ਇੱਕ ਤਿੰਨ ਸਾਲ ਦੇ ਬੱਚੇ ਨੂੰ ਲਟਕਾ ਕੇ ਰੱਖਿਆ ਕਈ ਘੰਟਿਆਂ ਤੱਕ, ਕਈ ਦਿਨਾਂ ਤੱਕ ਪੁੱਠਾ ਲਟਕਾ ਕੇ ਰੱਖਿਆ ਬਰਫ਼ ਤੇ ਨਮਕ ਵਾਲੇ ਪਾਣੀ ਦੇ ਵਿੱਚ। ਜਦੋਂ ਉਹ ਬੱਚਾ ਸਾਰਾ ਸੁੰਨ ਹੋ ਗਿਆ, ਉਹਦੇ ਸਾਰੇ ਅੰਗ ਆਕੜ ਗਏ, ਤਾਂ ਉਹਦੇ ਤੇ ਰੌੜ ਮਾਰ ਕੇ ਦੇਖੀ, ਹੱਸ ਕੇ ਕਹਿੰਦਾ ਹਾ ਹਾ ਹਾ, ਇਹ ਚੋਂ ਤਾਂ ਗੱਤੇ ਵਰਗੀ ਆਵਾਜ਼ ਆਉਂਦੀ ਹੈ। ਇਹ ਮਤਲਬ ਬਾਅਦ ਦੇ ਵਿੱਚ ਉੱਥੇ ਦੇ ਇੱਕ EMPLOYEE ਨੇ ਹੀ ਮੂੰਹ ਖੋਲਿਆ ਸੀ। ਇੱਕ ਵੀ ਬੰਦਾ, ਕਿਹਾ ਜਾਂਦਾ ਵੀ ਇਸ ਲੈਬ 'ਚ ਤਿੰਨ ਲੱਖ ਬੰਦੇ ਅੰਦਰ ਵੜੇ ਨੌਂ ਸਾਲ ਦੇ ਵਿੱਚ, ਪਰ ਇੱਕ ਵੀ ਬੰਦਾ ਜਿੰਦਾ ਨਹੀਂ ਆਇਆ ਇਸ ਲੈਬ 'ਚੋਂ ਬਾਹਰ। ਤਾਂ ਉੱਥੇ ਦੇ ਇੱਕ ਸਿਕਿਉਰਿਟੀ ਗਾਰਡ ਨੇ ਬਾਅਦ ਦੇ ਵਿੱਚੋਂ ਇਸ ਬਾਰੇ ਮੂੰਹ ਖੋਲਿਆ। ਜਦੋਂ ਜਾਪਾਨ ਜਿਹੜਾ ਹੈ ਉੱਨੀ ਸੌ ਪੰਤਾਲੀ ਦੇ ਵਿੱਚ ਉਹਨੇ ਸਰੈਂਡਰ ਕਰਤਾ, ਉਦੋਂ ਬਾਅਦ ਦੀਆਂ ਗੱਲਾਂ ਨੇ। ਫਿਰ ਜਿਹੜਾ ਹੈ ਅੱਗੇ ਅੱਗੇ ਚੱਲ ਕੇ ਆਪਾਂ ਗੱਲ ਕਰਦੇ, ਉਸ ਤਿੰਨ ਸਾਲ ਦੇ ਬੱਚੇ ਦੇ ਨਾਲ ਉਸ ਜ਼ਾਲਮ ਨੇ ਇਹ ਕੁਝ ਕੀਤਾ, ਕਹਿੰਦਾ ਗੱਤੇ ਵਰਗੀ ਆਵਾਜ਼ ਆਉਂਦੀ ਆ, ਫਰੋਸਟ ਬਾਈਟ। ਮਤਲਬ ਇਹ ਸਾਰਾ ਕੁਝ ਉੱਨੀ ਸੌ ਛੱਤੀ ਤੋਂ ਲੈ ਕੇ ਉੱਨੀ ਸੌ ਪੰਤਾਲੀ ਤੱਕ, ਜਦੋਂ ਤੱਕ ਜਾਪਾਨ 'ਚ ਬੰਬ ਧਮਾਕੇ ਨਹੀਂ ਹੋਏ, ਪਰਮਾਣੂ ਧਮਾਕੇ, ਉਦੋਂ ਤੱਕ ਇਹ ਚੱਲਦਾ ਰਿਹਾ। ਉੱਨੀ ਸੌ ਪੰਤਾਲੀ 'ਚ ਪਰਮਾਣੂ ਧਮਾਕੇ ਹੋਏ ਹੀਰੋਸ਼ੀਮਾ ਤੇ ਨਾਗਾਸਾਕੀ ਦੇ। ਉੱਨੀ ਸੌ ਪੰਤਾਲੀ 'ਚ ਯੂਨਾਈਟਿਡ ਨੇਸ਼ਨ ਦੀਆਂ ਫੌਜਾਂ ਨੇ ਜਾਪਾਨ 'ਚ ਐਂਟਰ ਕੀਤਾ ਤਾਂ ਜਾਪਾਨ ਨੇ ਸਰੈਂਡਰ ਕੀਤਾ। ਤਾਂ ਜਿਹੜਾ ਇਸ ਜਿਹੜੀ ਹੈ ਲੈਬ ਦੇ ਵੀ ਨਾਲ ਦੀ ਨਾਲ ਹੀ ਭੇਤ ਖੁੱਲ ਗਏ। ਲੈਬ ਦੇ ਕਾਗਜ਼ਾਂ ਨੂੰ ਉਹਨਾਂ ਨੇ ਉੱਥੇ ਤੋਂ ਆਉਣ ਲੱਗੇ, ਸ਼ੀਰੋ ਇਸ਼ੀ ਤੇ ਉਹਦੇ ਨਾਲ ਦੇ ਸਹਿ ਕਰਮਚਾਰੀਆਂ ਨੇ ਉਸ ਲੈਬ ਦੇ ਵਿੱਚ ਸਾਰੇ ਕਾਗਜ਼ ਫੂਕਤੇ, ਸਾਰੇ ਰਿਸਰਚ ਡਾਕੂਮੈਂਟਸ ਫੂਕਤੇ, ਸਾਰੇ ਪਾਸੇ ਅੱਗ ਲਾਤੀ, ਜਿਹੜੀ ਆ ਉਹਨੂੰ ਢਾਹ ਦਿੱਤਾ ਗਿਆ। ਉਹਦੇ ਚ ਕੈਮੀਕਲ ਬੰਬ ਰੱਖ ਰੱਖ ਕੇ ਉਸ ਫੈਸਿਲਿਟੀ ਨੂੰ, ਉਸ ਲੈਬ ਸੱਤ ਸੌ ਇਕੱਤੀ ਨੂੰ, ਪਾਪ ਦੇ ਘਰ ਨੂੰ, ਨਰਕ ਨੂੰ ਸਿੱਟ ਦਿੱਤਾ ਗਿਆ। ਉਹਨਾਂ ਨੇ ਆਪ ਹੀ ਜਿਹੜਾ ਸਿੱਟਤਾ ਵੀ ਦੁਨੀਆ ਦੇ ਅੱਗੇ ਭੇਤ ਨਾ ਖੁੱਲ ਜੇ, ਯੂਨਾਈਟਿਡ ਨੇਸ਼ਨ ਦੀਆਂ ਫੌਜਾਂ ਕਿਤੇ ਇੱਧਰ ਨੂੰ ਨਾ ਆ ਜਾਣ। ਪਰ ਇਸ ਗੱਲ ਦੀ ਖਬਰ ਕਿਉਂਕਿ ਉਹਨਾਂ ਦੇ ਸਿਕਿਉਰਿਟੀ ਗਾਰਡ ਨੇ ਉੱਥੇ ਦੱਸਤਾ ਸੀਗਾ ਵੀ ਇਹਨਾਂ ਨੇ ਇੰਨਾ ਜ਼ੁਲਮ ਵਰਤਾਇਆ ਉੱਥੇ, ਤਾਂ ਉਹਨੂੰ ਯੂਨਾਈਟਿਡ ਨੇਸ਼ਨ ਦੀਆਂ ਫੌਜਾਂ ਜਦੋਂ ਜਾਪਾਨ ਚ ਐਂਟਰ ਕੀਤੀਆਂ ਨੇ, ਉਹਨਾਂ ਨੇ ਨਾਲ ਦੀ ਨਾਲ ਜਿਹੜਾ ਹੈਗਾ ਜਦੋਂ ਉਹ ਪਹੁੰਚਿਆ ਉੱਥੇ, ਨਾਲ ਦੀ ਨਾਲ ਜਿਹੜਾ ਅਰੈਸਟ ਕਰ ਲਿਆ। ਅਰੈਸਟ ਕਰਨ ਤੋਂ ਬਾਅਦ ਜਿਹੜਾ ਵਾਰ ਟ੍ਰਿਬਿਊਨਲ ਦੇ ਵਿੱਚ ਕਿਹਾ ਜਾਂਦਾ ਵੀ ਉਹਦੇ ਤੇ ਕੇਸ ਚਲਾਇਆ ਗਿਆ। ਪਰ ਹਮੇਸ਼ਾ ਵਾਂਗੂ ਜਿਵੇਂ ਅਮਰੀਕਾ ਦੀ ਸਰਕਾਰ ਨੇ, ਜਰਮਨੀਅਨ ਜਰਮਨੀ ਵਾਲਿਆਂ ਨੇ ਯਹੂਦੀਆਂ ਦੇ ਖਿਲਾਫ ਕਿੰਨਾ ਮਾੜਾ ਕੀਤਾ, ਕਿੰਨੇ ਕਰੋੜਾਂ 'ਚ ਯਹੂਦੀ ਮਾਰਤੇ, ਕਿੰਨੇ ਕਰੋੜਾਂ 'ਚ ਹੀ ਰੋਮਾਨੀ ਲੋਕ ਮਾਰਤੇ, ਕਿੰਨੇ ਰਸ਼ੀਅਨ ਲੋਕ ਕਮਿਊਨਿਸਟ ਮਾਰਤੇ, ਫਿਰ ਵੀ ਕੀ ਹੋਇਆ? ਜਿਹੜੇ ਨਾਜ਼ੀ ਸਾਇੰਟਿਸਟ ਸੀਗਾ ਇੱਕ ਵਰਨਰ ਵੌਨ ਬਰਾਊਨ, ਤੁਸੀਂ ਸੁਣਿਆ ਹੋਣਾ ਆਪਰੇਸ਼ਨ ਪੇਪਰ ਕਲਿੱਪ, ਵੀ ਦੋ ਹਜ਼ਾਰ ਜਿਹੜੇ ਵਿਗਿਆਨੀ ਸੀਗੇ ਨਾਜ਼ੀਆਂ ਦੇ, ਜਿਹੜੇ ਆਲਾ ਦਰਜੇ ਦੇ ਵਿਗਿਆਨੀ ਸੀਗੇ, ਉਹਨਾਂ ਨੂੰ ਅਮਰੀਕਾ ਚੱਕ ਲਿਆਇਆ ਸੀਗਾ ਇੱਕ ਜਹਾਜ਼ 'ਚ ਲਿਆ ਕੇ ਆਪਦੇ ਪ੍ਰਯੋਗ ਕਰਾਉਣ ਲਈ। ਬਾਅਦ ਚੋਂ ਨਾਸਾ ਤੱਕ 'ਚ ਕੰਮ ਕਰਦਾ ਰਿਹਾ ਵਰਨਰ ਵੌਨ ਬਰਾਊਨ ਨਾਮ ਦਾ ਸਾਇੰਟਿਸਟ ਜਿਹੜਾ ਸੀਗਾ, ਰਾਕਟ ਸਾਇੰਟਿਸਟ, ਉਹ ਇੱਕ ਨਾਜ਼ੀ ਸਾਇੰਟਿਸਟ ਸੀਗਾ। ਬਾਅਦ ਚੋਂ ਇਹਨਾਂ ਨੇ ਉਹਨੂੰ ਅਵਾਰਡ ਵੀ ਦਿੱਤੇ, ਬਹੁਤ ਸਾਰੇ ਯਹੂਦੀ ਲੋਕਾਂ ਨੇ ਰੌਲਾ ਵੀ ਪਾਇਆ, ਪਰ ਕਿਸੇ ਦੀ ਨਹੀਂ ਸੁਣੀ ਅਮਰੀਕੀ ਸਰਕਾਰ ਨੇ। ਇਸੇ ਤਰ੍ਹਾਂ ਸ਼ੀਰੋ ਇਸ਼ੀ ਦੇ ਕੇਸ ਦੇ ਵਿੱਚ ਕੀਤਾ, ਜਿਵੇਂ ਉਹਨਾਂ ਨੇ ਨਾਜ਼ੀ ਸਾਇੰਟਿਸਟ, ਯੂ ਐਸ ਨੇ ਯਾਨੀ ਅਮਰੀਕਾ ਨੇ ਜਿਵੇਂ ਨਾਜ਼ੀ ਸਾਇੰਟਿਸਟ ਵਰਨਰ ਵੌਨ ਬਰਾਊਨ ਦੇ ਨਾਲ ਡੀਲ ਕਰ ਲਈ ਸੀ ਵੀ ਤੂੰ ਸਾਡੇ ਲਈ ਕੰਮ ਕਰ, ਅਸੀਂ ਤੇਰੇ ਸਾਰੇ ਗੁਨਾਹ ਮਾਫ ਕਰ ਦਾਂਗੇ ਜੋ ਤੂੰ ਯਹੂਦੀਆਂ ਦੇ ਪ੍ਰਤੀ ਕੀਤੇ। ਇਸੇ ਤਰ੍ਹਾਂ ਹੀ ਜਿਹੜਾ ਇਸ ਜਿਹੜੀ ਜਾਪਾਨ ਦੀ ਚਾਈਨਾ ਦੇ ਵਿੱਚ ਬਣੀ ਲੈਬ ਸੀਗੀ ਹਾਰਬਿਨ ਦੇ ਵਿੱਚ, ਲੈਬ ਸੱਤ ਸੌ ਇਕੱਤੀ, ਉੱਥੇ ਕੰਮ ਕਰਨ ਵਾਲਾ ਜਿਹੜਾ ਸ਼ਿਰੋ ਇਸ਼ੀ ਨਾਮ ਦਾ ਬੰਦਾ ਸੀਗਾ, ਜਿਹੜਾ ਮਿਲਟਰੀ ਸਰਜਨ ਸੀਗਾ, ਉਹਦੇ ਵੀ ਸਾਰੇ ਯੁੱਧ ਅਪਰਾਧ ਮਾਫ ਕਰ ਦਿੱਤੇ ਗਏ, ਉਹਦੇ ਸਾਰੇ ਘਿਨਾਉਣੇ ਕਾਰਜ ਮਾਫ ਕਰ ਦਿੱਤੇ ਗਏ। ਕਿਉਂ ਕਰ ਦਿੱਤੇ ਗਏ? ਕਿ ਵੀ ਯੂ ਐਸ ਦੇ ਲਈ ਤੂੰ ਕੰਮ ਕਰ ਜਾਂ ਸਾਨੂੰ ਜਿਹੜੇ ਤੂੰ ਉੱਥੇ ਜਿੰਨੇ ਵੀ ਅੰਕੜੇ ਇਕੱਠੇ ਕੀਤੇ ਨੇ, ਉਹ ਸਾਰੇ ਦੀ ਸਾਰੇ ਰਿਸਰਚ ਅੰਕੜੇ ਤੂੰ ਸਾਡੇ ਨਾਲ ਸਾਂਝੇ ਕਰੇਂਗਾ। ਉਹਨੂੰ ਜਿਹੜੀ ਹੈ ਇਮਿਊਨਿਟੀ ਦੇ ਦਿੱਤੀ ਗਈ, ਪਨਿਸ਼ਮੈਂਟ ਤੋਂ ਇਮਿਊਨਿਟੀ ਦੇ ਦਿੱਤੀ ਗਈ। ਕਿਹਾ ਜਾਂਦਾ ਵੀ ਉਹ ਉਸ ਤੋਂ ਬਾਅਦ ਪੂਰੀ ਉਮਰ ਭੋਗ ਕੇ ਚੌਦਾਂ ਸਾਲ ਬਾਅਦ, ਉਸ ਤੋਂ ਵੀ ਉੱਨੀ ਸੌ ਪੰਤਾਲੀ ਚ ਤੋਂ ਬਾਅਦ ਜਦੋਂ ਵਾਰ ਟ੍ਰਿਬਿਊਨਲ ਨੇ ਕੇਸ ਚਲਾਇਆ ਉਹਦੇ ਤੇ, ਉਸ ਤੋਂ ਵੀ ਚੌਦਾਂ ਸਾਲ ਬਾਅਦ ਸਤਾਹਠ ਸਾਲ ਦੀ ਉਮਰ ਦੇ ਵਿੱਚ ਉੱਨੀ ਸੌ ਉਨਾਹਠ ਦੇ ਵਿੱਚ ਉਹ ਮਰਿਆ।
ਹਰਾਮਜ਼ਾਦਾ। ਤਾਂ ਦੋਸਤੋ, ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਆਪਾਂ ਸਿਰਫ ਇਹ ਦਾਅਵੇ ਕਰਦੇ ਹਾਂ, ਇਹ ਤਾਂ ਸਾਰੀ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਗੱਲ ਹੈ ਵੀ ਇੱਕ ਬੰਦਾ ਇਨਸਾਫ ਦੇ ਸਾਹਮਣੇ, ਅਦਾਲਤ ਦੇ ਸਾਹਮਣੇ ਜਾਂ ਕਾਨੂੰਨ ਦੇ ਸਾਹਮਣੇ ਉਹਨੂੰ ਕਿਸੇ ਨੇ ਪੇਸ਼ ਨਹੀਂ ਕੀਤਾ, ਕੋਈ ਪੁੱਛਣ ਵਾਲਾ ਨਹੀਂ ਸੀ। ਸਿਰਫ ਯੂ ਐਸ ਨੇ ਆਪਣੇ ਸਵਾਰਥ ਕਰਕੇ ਵੀ ਸਾਡੇ ਨਾਲ ਉਹ ਰਿਸਰਚ ਅੰਕੜੇ ਸਾਂਝੇ ਕਰੂਗਾ। ਔਰ ਤੁਸੀਂ ਇਹ ਦੇਖੋ ਵੀ ਬਾਅਦ ਚ ਸਭ ਤੋਂ ਵੱਡਾ ਭਾਣਾ ਕੀ ਵਰਤਿਆ, ਜਦੋਂ ਉਸ ਡਾਟੇ ਨੂੰ ਛਾਂਗਿਆ ਗਿਆ ਸਾਰੇ ਦੇ ਸਾਰੇ ਨੂੰ, ਤਾਂ ਯੂ ਐਸ ਦੇ ਡਾਕਟਰਾਂ ਨੇ ਜਾਂ ਮੈਡੀਕਲ ਸਾਇੰਸ ਦੇ ਵਿਗਿਆਨੀਆਂ ਨੇ ਕਿਹਾ ਵੀ ਇਸ ਤੋਂ ਕਿਤੇ ਐਡਵਾਂਸ ਜਿਹੜੇ ਅੰਕੜੇ ਨੇ ਉਹ ਤਾਂ ਸਾਡੇ ਕੋਲ ਪਏ ਨੇ, ਸਾਨੂੰ ਪਤਾ ਹੈ ਇਹਨਾਂ ਸਾਰੀਆਂ ਬਿਮਾਰੀਆਂ ਬਾਰੇ। ਯਾਨੀ ਇਹ ਬਿਲਕੁਲ ਵੇਸਟ ਗਿਆ, ਇੰਨਾ ਕੁਛ ਉਹਨੇ ਕੀਤਾ, ਇੰਨਾ ਮਾੜਾ ਕੁਛ ਕੀਤਾ, ਇਨਸਾਨੀਅਤ ਦੇ ਪੱਧਰ ਤੋਂ ਵੀ ਗਿਰਿਆ, ਇਹ ਸਾਰਾ ਵਿਅਰਥ ਗਿਆ। ਸਾਇੰਸ ਦੇ ਵੀ ਕਿਸੇ ਕੰਮ ਨਹੀਂ ਆਇਆ, ਮੈਡੀਕਲ ਸਾਇੰਸ ਦੇ ਵੀ ਕਿਸੇ ਨਹੀਂ ਕੰਮ ਨਹੀਂ ਆਇਆ। ਐਵੇਂ ਬਿਨਾਂ ਮਤਲਬ ਇੰਨੇ ਲੋਕ ਮਾਰਤੇ, ਚਾਰ ਲੱਖ ਤੋਂ ਵੱਧ ਲੋਕ ਮਾਰਤੇ, ਕਿੰਨੇ ਲੋਕ ਅੰਨੇ ਕਰਤੇ, ਕਿੰਨੀ ਮਤਲਬ ਮੈਂ ਹਮੇਸ਼ਾ ਤੋਂ ਦੋਸਤੋ ਇਸੇ ਕਰਕੇ ਟਲਦਾ ਸੀਗਾ ਇਸ ਚੀਜ਼ ਦੇ ਉੱਤੇ ਪ੍ਰੋਗਰਾਮ ਕਰਨ ਤੋਂ, ਕਿਉਂਕਿ ਮੇਰਾ ਆਪਣਾ ਹੀ ਮਨ ਇੰਨਾ ਮਤਲਬ ਇਸ ਤੋਂ ਦੁਖਦਾਈ ਤੁਹਾਨੂੰ ਕੋਈ ਕੇਸ ਨਹੀਂ ਸੁਣਨ ਨੂੰ ਮਿਲੂਗਾ। ਇਹ ਹਿਊਮੈਨਿਟੀ ਦੇ ਲੈਵਲ ਤੇ ਸਾਰੀ ਇਨਸਾਨੀਅਤ ਦੇ ਲਈ ਸਭ ਤੋਂ ਵੱਧ ਸ਼ਰਮਸਾਰ ਹੋਣ ਵਾਲੀ ਗੱਲ ਪਤਾ ਕੀ ਹੈ ਵੀ ਉਸ ਜ਼ਾਲਮ ਡਾਕਟਰ ਨੂੰ, ਉਸ ਨਰਕ ਦਾ ਨਿਰਮਾਣ ਕਰਨ ਵਾਲੇ ਉਸ ਪਾਗਲ ਜੱਲਾਦ ਨੂੰ ਕੋਈ ਸਜ਼ਾ ਨਹੀਂ ਮਿਲੀ, ਕੋਈ ਇਨਸਾਫ ਨਹੀਂ, ਕੋਈ ਕਾਨੂੰਨ ਨਹੀਂ ਇਸ ਦੁਨੀਆ ਦੇ ਵਿੱਚ। ਜੋ ਯੂ ਐਸ ਦੇ ਮੁਤਾਬਕ ਠੀਕ ਹੈ ਤਾਂ ਠੀਕ ਹੈ, ਜੋ ਯੂ ਐਸ ਦੇ ਮੁਤਾਬਕ ਗਲਤ ਹੈ ਗਲਤ ਹੈ। ਆ ਇਹਨਾਂ ਦੀਆਂ ਲੋਕਤੰਤਰਿਕ ਵੈਲਿਊਜ਼ ਨੇ, ਆ ਇਹਨਾਂ ਦੀਆਂ ਹਿਊਮਨ ਵੈਲਿਊਜ਼ ਨੇ। ਤੇ ਦੱਸੋ ਦੋਸਤੋ, ਤੁਸੀਂ ਦੱਸੋ ਤੁਹਾਡੇ ਮਨ ਦੇ ਵਿੱਚ ਇਸ ਇਸ ਸਾਰੇ ਦੇ ਬਾਰੇ ਸੁਣ ਕੇ ਤੁਹਾਡੇ ਮਨ ਦੇ ਵਿੱਚ ਕੀ ਆਉਂਦਾ ਹੈ? ਇਹ ਥੱਲੇ ਦਿੱਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਕਮੈਂਟ ਕਰਕੇ ਦੱਸਣਾ ਬਿਲਕੁਲ ਨਾ ਭੁੱਲਣਾ। ਦੋਸਤੋ, ਇਹ ਮੇਰਾ ਅੱਜ ਤੱਕ ਦਾ ਸਭ ਤੋਂ ਪੀੜਾਦਾਇਕ ਕੇਸ ਹੈ ਜਿਹਨੂੰ ਕਰਦੇ ਹੋਏ ਮੇਰਾ ਆਪਣਾ ਮਨ ਬਹੁਤ ਜ਼ਿਆਦਾ ਖਰਾਬ ਹੋ ਰਿਹਾ। ਸੋ ਦੋਸਤੋ, ਕਮੈਂਟ ਕਰਨਾ ਤੇ ਫੀਡਬੈਕ ਦੇਣਾ ਬਿਲਕੁਲ ਨਾ ਭੁੱਲਣਾ। ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ? ਇਹੋ ਜਿਹਾ ਕੇਸ ਤੁਹਾਨੂੰ ਨਾ ਕਦੇ ਸੁਣਿਆ ਹੋਊਗਾ, ਇੰਨੇ ਕੋਈ ਡਾਕਟਰ ਇਸ ਤਰ੍ਹਾਂ ਕਰੇ ਆਪਾਂ ਸੋਚ ਵੀ ਨਹੀਂ ਸਕਦੇ ਦੋਸਤੋ। ਸੋ ਜੁੜੇ ਰਹਿਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।